Spokesman TV ਤੇ ਮੈਂ ਸੁਰਖਾਬ। ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕਿਆ ਹਾਂ। ਇੱਕ ਵਾਰ ਫਿਰ ਬੱਦਲ ਫਟੇ ਨੇ, ਪਹਾੜਾਂ ਦੇ ਵਿੱਚ ਤਬਾਹੀ ਦੀਆਂ ਤਸਵੀਰਾਂ ਜੋ ਸਾਨੂੰ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਨੇ, ਤਬਾਹੀ ਦਾ ਮੰਜ਼ਰ ਰੁਕਦਾ ਹੋਇਆ ਨਜ਼ਰ ਨਹੀਂ ਆ ਰਿਹਾ ਤੇ ਇੱਕ ਵਾਰ ਫਿਰ ਤਬਾਹੀ ਹੋਈ ਹੈ, ਤਬਾਹੀ ਮੱਚੀ ਹੈ, ਬੱਦਲ ਫਟੇ ਹੈ ਤੇ ਬੱਦਲ ਫਟਣ ਕਰਕੇ ਹੁਣ ਤੱਕ ਜੇਕਰ ਹਿਮਾਚਲ ਦਾ ਜ਼ਿਕਰ ਕਰ ਲਿਆ ਜਾਵੇ ਤਾਂ ਹਿਮਾਚਲ ਦੇ ਵਿੱਚ 1900 ਕਰੋੜ ਤੋਂ ਵੱਧ ਦੀ ਜਾਇਦਾਦ ਦਾ ਨੁਕਸਾਨ ਹੋ ਚੁੱਕਿਆ। ਹਾਲਾਂਕਿ ਬੀਤੀ ਰਾਤ ਤਕਰੀਬਨ 10:15 ਵਜੇ ਰਾਮਪੁਰ ਦੇ ਦਰਸ਼ਲ ਇਲਾਕੇ ਦੇ ਵਿੱਚ, ਜੋ ਸ਼ਿਮਲਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਉੱਥੇ ਬੱਦਲ ਫਟੇ ਨੇ ਤੇ ਬੱਦਲ ਫਟਣ ਕਰਕੇ ਇੱਕ ਵਾਰ ਫਿਰ ਹੜਕੰਪ ਮਚਦਾ ਹੋਇਆ ਨਜ਼ਰ ਆਇਆ। ਹਾਲਾਂਕਿ ਪ੍ਰਸ਼ਾਸਨ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ, ਬਚਾਅ ਕਾਰਜ ਨੂੰ ਤੁਰੰਤ ਅੰਜਾਮ ਦਿੰਦੇ ਹੋਏ ਲੋਕਾਂ ਨੂੰ ਹੇਠਲੇ ਇਲਾਕਿਆਂ ਦੇ ਵਿੱਚ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਤਾਂ ਦੱਸ ਦਈਏ ਕਿ ਬੱਦਲ ਫਟਣ ਕਰਕੇ ਨੋਗਲੀ ਨਾਲੇ ਦੇ ਵਿੱਚ ਹੜ੍ਹ ਆ ਗਏ ਨੇ। ਹਿਮਾਚਲ ਪ੍ਰਦੇਸ਼ ਵਿੱਚ ਲਗਾਤਾਰ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਲਗਾਤਾਰ ਲੈਂਡ ਸਲਾਈਡਿੰਗ ਹੋ ਰਹੀ ਆ, ਭੂ ਸਖਲਨ ਹੋ ਰਿਹਾ ਆ। ਤਾਂ ਅਜਿਹੇ ਦੇ ਵਿੱਚ ਵੱਖ-ਵੱਖ ਘਟਨਾਵਾਂ ਕਰਕੇ ਹੁਣ ਤੱਕ 1900 ਕਰੋੜ ਤੋਂ ਵੱਧ ਦੀ ਪ੍ਰਾਈਵੇਟ ਅਤੇ ਸਰਕਾਰੀ ਜਾਇਦਾਦ ਦਾ ਨੁਕਸਾਨ ਹੋ ਚੁੱਕਿਆ। 300 ਤੋਂ ਵੱਧ ਸੜਕਾਂ ਜਿਹੜੀਆਂ ਨੇ ਬੰਦ ਦੱਸੀਆਂ ਜਾ ਰਹੀਆਂ ਨੇ। 199 ਮੌਤਾਂ ਹੁਣ ਤੱਕ ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਮਾਨਸੂਨ ਸੀਜ਼ਨ ਦੇ ਵਿੱਚ ਵੱਖ-ਵੱਖ ਘਟਨਾਵਾਂ ਕਰਕੇ, ਕੁਦਰਤੀ ਆਫਤਾਂ ਕਰਕੇ ਹੋ ਚੁੱਕੀਆਂ ਨੇ। ਹਾਲਾਂਕਿ 36 ਲੋਕ ਲਾਪਤਾ ਦੱਸੇ ਜਾ ਰਹੇ ਨੇ ਤੇ ਨਾਲ ਦੀ ਨਾਲ ਹਿਮਾਚਲ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਇਹਨਾਂ ਸਾਰੀਆਂ ਚੀਜ਼ਾਂ ਤੇ ਨੋਟਿਸ ਲਿਆ ਜਾ ਰਿਹਾ ਹੈ। ਬਚਾਅ ਕਾਰਜ, ਰਾਹਤ ਕਾਰਜ ਲਗਾਤਾਰ ਜਾਰੀ ਨੇ। ਦੱਸ ਦਈਏ ਕਿ ਬੀਤੀ ਰਾਤ ਵੀ ਬੱਦਲ ਫਟਿਆ ਆ। ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ ਜ਼ਿਲ੍ਹੇ ਦੇ ਰਾਮਪੁਰ ਦੇ ਦਰਸ਼ਲ ਇਲਾਕੇ ਦੇ ਵਿੱਚ 10:15 ਮਿੰਟ ਤੇ ਬੱਦਲ ਫਟਿਆ। ਬੱਦਲ ਫਟਣ ਤੋਂ ਬਾਅਦ ਨੋਗਲੀ ਨਾਲੇ ਦੇ ਵਿੱਚ ਹੜ੍ਹ ਦੀ ਸਥਿਤੀ ਪੈਦਾ ਹੋ ਗਈ। ਹਾਲਾਂਕਿ ਜਿਵੇਂ ਹੀ ਇਹ ਹੜ੍ਹ ਦੀ ਸਥਿਤੀ ਪੈਦਾ ਹੋਈ, ਤੁਰੰਤ ਪ੍ਰਸ਼ਾਸਨ ਨੇ ਕਾਰਗੁਜ਼ਾਰੀ ਦਿਖਾਈ। ਤੁਰੰਤ ਕਾਰਵਾਈ ਕਰਦੇ ਹੋਏ ਪ੍ਰਸ਼ਾਸਨ ਵੱਲੋਂ ਜੋ ਲੋਕ ਸੀ ਨੋਗਲੀ ਨਾਲੇ ਦੇ ਇਲਾਕੇ ਦੇ ਆਲੇ ਦੁਆਲੇ ਰਹਿਣ ਵਾਲੇ ਲੋਕ ਜਾਂ ਦਰਸ਼ਲ ਇਲਾਕੇ ਦੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਹੇਠਲੇ ਇਲਾਕਿਆਂ ਦੇ ਵਿੱਚ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਹੜ੍ਹ ਵਾਲੀਆਂ ਸਥਿਤੀਆਂ ਤੋਂ, ਹੜ੍ਹ ਵਾਲੇ ਇਲਾਕਿਆਂ ਤੋਂ ਦੂਰ ਲਿਜਾਇਆ ਜਾ ਰਿਹਾ ਆ। ਤਾਂ ਪ੍ਰਸ਼ਾਸਨ ਲਗਾਤਾਰ ਕੰਮ ਕਰਦਾ ਨਜ਼ਰ ਆ ਰਿਹਾ। ਪਰ ਜੇਕਰ ਅਸੀਂ ਇਸ ਵਕਤ ਇਸ ਬੱਦਲ ਫਟਣ ਦੀਆਂ ਘਟਨਾਵਾਂ ਦਾ ਜ਼ਿਕਰ ਕਰ ਲਈਏ ਤਾਂ ਹੁਣ ਤੱਕ 199 ਮੌਤਾਂ ਹੋ ਚੁੱਕੀਆਂ ਨੇ, 1900 ਕਰੋੜ ਤੋਂ ਵੱਧ ਦੀ ਜਾਇਦਾਦ ਦਾ ਨੁਕਸਾਨ ਹੋ ਚੁੱਕਿਆ, 36 ਲੋਕ ਲਾਪਤਾ ਦੱਸੇ ਜਾ ਰਹੇ ਨੇ। ਹਾਲਾਂਕਿ ਹੜ੍ਹ ਕਰਕੇ ਜਾਂ ਲਗਾਤਾਰ ਬਾਰਿਸ਼ ਹੋਣ ਕਰਕੇ ਸਤਲੁਜ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵਧ ਰਿਹਾ ਤੇ ਇਸ ਕਰਕੇ ਪੰਜਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਅਲਰਟ ਜਾਰੀ ਕਰਨਾ ਪੈ ਰਿਹਾ ਹੈ। ਜੋ ਚਾਹੇ ਤਾਂ ਪੌਂਗ ਡੈਮ ਤੋਂ ਪਾਣੀ ਛੱਡਣ ਦਾ ਜ਼ਿਕਰ ਹੋਵੇ, ਚਾਹੇ ਇਸ ਵਕਤ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਦਾ ਜ਼ਿਕਰ ਹੋਵੇ, ਤਾਂ ਕੰਢੀ ਦੇ ਇਲਾਕਿਆਂ ਦੇ ਵਿੱਚ ਜਾਂ ਫਿਰ ਸਤਲੁਜ ਦਰਿਆ ਦੇ ਕੰਢੇ ਤੇ ਰਹਿਣ ਵਾਲੇ ਇਲਾਕਿਆਂ ਦੇ ਲਈ ਅਲਰਟ ਜਾਰੀ ਕੀਤਾ ਗਿਆ ਆ। ਦੱਸ ਦਈਏ ਕਿ ਸਤਲੁਜ ਦਰਿਆ ਦੇ ਵਿੱਚ ਜਿਵੇਂ ਪਾਣੀ ਵਧਿਆ, ਜਿਸ ਤਰੀਕੇ ਨਾਲ ਲਗਾਤਾਰ ਮੀਂਹ ਪੈ ਰਿਹਾ ਹੈ, ਤਾਂ ਕੋਲ ਡੈਮ ਦੇ ਵੱਲੋਂ ਤਕਰੀਬਨ 24 ਘੰਟਿਆਂ ਦੇ ਵਿੱਚ ਤੀਜੀ ਵਾਰ ਪਾਣੀ ਛੱਡਿਆ ਜਾ ਰਿਹਾ, ਜਿਸ ਦੇ ਕਰਕੇ ਸਥਿਤੀ ਕਿਤੇ ਨਾ ਕਿਤੇ ਚਿੰਤਾਜਨਕ ਜ਼ਰੂਰ ਬਣੀ ਹੋਈ ਹੈ। ਹਾਲਾਂਕਿ ਪ੍ਰਸ਼ਾਸਨ ਦੀ ਅਪੀਲ ਜ਼ਰੂਰ ਹੈ ਕਿ ਪੈਨਿਕ ਨਾ ਕ੍ਰੀਏਟ ਕੀਤਾ ਜਾਵੇ, ਕਿਸੇ ਤਰ੍ਹਾਂ ਦੀ ਭੜਕਾਹਟ ਦੇ ਵਿੱਚ ਨਾ ਆਇਆ ਜਾਵੇ, ਪਰ ਨਾਲ ਦੀ ਨਾਲ ਜੋ ਕੰਢੀ ਦੇ ਇਲਾਕੇ ਦੇ ਲੋਕ ਨੇ, ਜੋ ਇਸ ਵਕਤ ਦਰਿਆਵਾਂ ਦੇ ਕੰਢੇ ਉੱਤੇ ਵਸੇ ਹੋਏ ਲੋਕ ਨੇ, ਪਿੰਡ ਨੇ, ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਜ਼ਰੂਰ ਪਾਇਆ ਜਾ ਰਿਹਾ। ਤੇ ਇੱਕ ਵਾਰ ਫਿਰ ਸਾਡੇ ਦਰਸ਼ਕਾਂ ਨੂੰ ਦੱਸ ਦਈਏ ਕਿ ਇੱਕ ਵਾਰ ਫਿਰ ਹਿਮਾਚਲ ਪ੍ਰਦੇਸ਼ ਵਿੱਚ ਬੱਦਲ ਫਟਿਆ। ਤਕਰੀਬਨ ਰਾਤ 10:15 ਵਜੇ ਦਰਸ਼ਲ ਇਲਾਕਾ, ਰਾਮਪੁਰ ਦੇ ਦਰਸ਼ਲ ਇਲਾਕੇ ਵਿੱਚ ਬੱਦਲ ਫਟਿਆ ਤੇ ਬੱਦਲ ਫਟਣ ਕਰਕੇ ਨੋਗਲੀ ਨਾਲੇ ਦੇ ਵਿੱਚ ਹੜ੍ਹ ਦੀ ਸਥਿਤੀ ਪੈਦਾ ਹੋ ਗਈ। ਹਾਲਾਂਕਿ ਕੋਲ ਡੈਮ ਦੇ ਵਿੱਚ ਵੀ ਪਾਣੀ ਵਾਧਾ ਹੋਇਆ ਨਜ਼ਰ ਆ ਰਿਹਾ ਤੇ ਪਾਣੀ ਦੇ ਪੱਧਰ ਨੂੰ ਦੇਖਦੇ ਹੋਏ 24 ਘੰਟਿਆਂ ਦੇ ਵਿੱਚ ਤੀਜੀ ਵਾਰ ਪਾਣੀ ਛੱਡਿਆ ਜਾ ਰਿਹਾ ਆ ਤੇ ਇਸ ਦੇ ਕਰਕੇ ਸਤਲੁਜ ਦਰਿਆ ਪ੍ਰਭਾਵਿਤ ਹੁੰਦਾ ਨਜ਼ਰ ਆ ਰਿਹਾ ਹੈ। ਤੇ ਉਧਰ ਹਿਮਾਚਲ ਦਾ ਜ਼ਿਕਰ ਕਰ ਲਿਆ ਜਾਵੇ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਮੌਨਸੂਨ ਸੀਜ਼ਨ ਦੇ ਦੌਰਾਨ ਹੁਣ ਤੱਕ ਵੱਖ-ਵੱਖ ਘਟਨਾਵਾਂ ਕਰਕੇ, ਬੱਦਲ ਫਟਣ ਕਰਕੇ, ਲੈਂਡਸਲਾਈਡਿੰਗ ਕਰਕੇ ਜਾਂ ਇਸ ਤੋਂ ਇਲਾਵਾ ਹੜ੍ਹ ਦੀ ਸਥਿਤੀ ਕਰਕੇ 199 ਮੌਤਾਂ ਹੋ ਚੁੱਕੀਆਂ ਨੇ, ਜਦਕਿ 36 ਲੋਕ ਲਾਪਤਾ ਦੱਸੇ ਜਾ ਰਹੇ ਨੇ। ਤੇ ਇਸ ਦੇ ਨਾਲ ਹੀ ਹੁਣ ਤੱਕ ਇਹਨਾਂ ਵੱਖ-ਵੱਖ ਘਟਨਾਵਾਂ ਕਰਕੇ ਹਿਮਾਚਲ ਦੀ ਨਿੱਜੀ ਅਤੇ ਸਰਕਾਰੀ 1900 ਕਰੋੜ ਦੀ ਜਾਇਦਾਦ ਦਾ ਨੁਕਸਾਨ ਹੋ ਚੁੱਕਿਆ। 300 ਤੋਂ ਵੱਧ ਸੜਕਾਂ ਜਿਹੜੀਆਂ ਬੰਦ ਹੋ ਚੁੱਕੀਆਂ ਨੇ। ਕਈ ਥਾਵਾਂ ਤੇ ਆਮ ਜਨਜੀਵਨ ਪ੍ਰਭਾਵਿਤ ਹੈ। ਮੰਡੀ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਹੋਇਆ ਤੇ ਸਕੂਲ ਬੰਦ ਨੇ, ਵਿੱਦਿਅਕ ਅਦਾਰੇ ਬੰਦ ਨੇ, ਬਿਜਲੀ ਦੀ, ਸਿਹਤ ਸਹੂਲਤਾਂ ਦੀ ਵਿਵਸਥਾ ਠੱਪ ਹੈ। ਲੇਕਿਨ ਅਜਿਹੇ ਦੇ ਵਿੱਚ ਸਰਕਾਰ ਤੇ ਪ੍ਰਸ਼ਾਸਨ ਬਚਾਅ ਕਾਰਜ ਅਤੇ ਰਾਹਤ ਕਾਰਜਾਂ ਨੂੰ ਅੰਜਾਮ ਦੇਣ ਦੇ ਵਿੱਚ ਲੱਗੀ ਹੋਈ ਹੈ।